ਦੇਖੋ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਇੱਕ ਸਧਾਰਨ ਸਟੂਡੈਂਟ ਸੀ ਹੋ ਆਉਂਦਾ ਹੋਇਆ ਉਹਨੂੰ ਹਰ ਬਾਰ ਇੱਕ ਵਾਰ ਨਹੀਂ ਦੋ ਵਾਰ ਨਹੀਂ ਕਈ ਵਾਰ ਤਿੰਨ ਚਾਰ ਵਾਰ ਉਹਨਾਂ ਨੇ ਮਾਣ ਸਤਿਕਾਰ ਕੀਤਾ ਬਹੁਤ سارے ਲੋਕ ਮੰਗਦੇ ਟਿਕਟ ਮੰਗਣਾ ਹੱਕ ਹੈ ਲੇਕਿਨ ਜੇ ਉਸ ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ ਦੀ ਲੋਕ ਸਭਾ ਲੋਕ ਸਭਾ ਹਾਈ ਕਮਾਂਡ ਨੇ ਆਪਣੀ ਪਾਰਟੀ ਸਮਝ ਕੇ ਚੁਣਨੀ ਹੁੰਦੀ ਹੈ ਉਹ ਜਿਹਨੂੰ ਚੁਣ ਲੈਂਦੇ ਨੇ ਉੱਥੇ ਜ਼ਿਆਦਾ ਉਹਨਾਂ ਦੀ ਚੱਲਦੀ ਹੁੰਦੀ ਹੈ ਉਸ ਤੋਂ ਬਾਅਦ ਟਿਕਟ ਪਿੱਛੇ ਰੋਸਣਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ لیکن ਉਹਨਾਂ ਨੇ ਜੇ ਬੋਲਦੇ ਨੇ ਕਿਹਾ ਸੀਗਾ ਮੈਂ ਜਿਵੇਂ ਸਪੀਚ ਵੀ ਕਿਹਾ ਕਿ ਮੈਂ ਕਾਂਗਰਸ ਪਾਰਟੀ ਚਾ ਉਹਨਾਂ ਦੀ ਪਤਨ ਪਤਨੀ ਨੇ ਵੀ ਸਾਡੀ ਬੀਬੀ ਹੈ ਬੱਚੀ ਹੈ ਨਾਰੇ ਲਾਏ ਖੈਰਾ ਜੀ ਦੇ ਲਾਏ ਪਾਰਟੀ ਦੇ ਲਾਏ ਇਹ ਵਿਸ਼ਵਾਸ ਤੋਂ ਆਇਆ ਲੋਕਾਂ ਨੂੰ ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖੈਰਾ ਜੀ ਨੇ ਆਪਣਾ ਕਿ ਦੂਜੀ ਵਾਰ ਵੀ ਕਿਹਾ ਮੈਂ ਮਦਦ ਕਰੂੰਗਾ ਆ ਕੇ ਜਿਹੜਾ ਬੰਦਾ ਕਹਿ ਕੇ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਤਾਂ ਲੋਕ ਉਹਦੇ ਤੇ ਇਤਵਾਰ ਨਹੀਂ ਕਰਦੇ ਸਾਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ ਜਿਹੜੀ ਪਾਰਟੀ ਚ ਗਏ ਨੇ ਉਹਨਾਂ ਤਾਂ ਅੱਜ ਕੰਮ ਕਰਨ ਵਾਲਿਆਂ ਨੂੰ ਕਦੇ ਟਿਕਟ ਨਹੀਂ ਦਿੱਤੀਆਂ ਇਸ ਕਰਕੇ ਮੰਦ ਭੱਗ ਹੈ ਮੈਂ ਇਹ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦੀ ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੀ ਹੌਣ ਵਾਲੇ ਸਮੇਂ ਦੇ ਵਿੱਚ ਟਿਕਟ ਬਦਲੀ ਜਾਂਦੀ ਹੈ ਜਾਂ ਦਲਬੀਰ ਸਿੰਘ ਗੋਲਡ ਨੇ ਦਿੱਤੀ ਜਾਂਦੀ ਹੈ ਤਾਂ ਇੱਕ ਲੜਾਈ ਤਾਂ ਵੱਖਰੀ ਤਰੀਕੇ ਦੀ ਵਜੇ ਕੋ ਕਾਂਗਰਸ ਦੇ ਸਾਹਮਣੇ ਜੋ ਮਰਜ਼ੀ ਹੋ ਜਾਵੇ ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੱਮ ਮੰਗ ਇੱਕ ਜੁੱਟ ਖੜੀ ਹੈ ਕੌਣ ਆਉਂਦਾ ਕੌਣ ਜਾਂਦਾ ਸਾਡੂ ਉਸਤਾਦ ਨਾਜ਼ਰ ਦੇ ਵਿੱਚ ਇੱਕੋ ਹੀ ਚੀਜ਼ ਹੈਗੀ ਸਾਰੇ ਹੈ ਲਹਿਰਾ ਗਾਗਾ ਦੇ ਕਈ ਆਗੂ ਨੇ ਜਿਵੇਂ ਦੂਜੇ ਦੋ ਪ੍ਰੋਗਰਾਮ ਰੱਖੇ ਗਏ ਸੀ ਤੁਸੀਂ ਰੱਖਿਆ ਸੀਗਾ ਉਧਰ ਦੂਜੇ ਪਾਸੇ ਰੱਖਿਆ ਗਏ ਤੇ ਮੀਰ ਸਿੰਘ ਗੋਲਡੀ ਪਹੁੰਚੇ ਸੀਗੇ ਕਿਵੇਂ ਦੇਖਦੇ ਹੋ ਕਿ ਉਹ ਵੀ ਅੱਖ ਨਾਲ ਜਾਂ ਇਹਦੇ ਵਿੱਚ ਕੀ ਗੱਲ ਹੈ ਕੋਈ ਗੱਲ ਨਹੀਂ ਸਾਡੇ ਬੱਚਿਆਂ 'ਚ ਕਿਤੇ ਵੀ ਰੱਖ ਲੈਣ ਅੱਜ ਵੀ ਰੱਖਿਆ ਹੋਇਆ ਸੀਗਾ ਲੇਕਿਨ ਉਸ ਥਾਂ ਤੇ ਕਿਉਂਕਿ ਟਾਈਮ ਦਾ ਦੱਸਿਆ ਨਹੀਂ ਸੀਗਾ ਪਹਿਲਾਂ ਪ੍ਰੋਗਰਾਮ ਦੀ ਅਪਰੂਵਲ ਨਹੀਂ ਸੀ ਹੋਈ ਨਹੀਂ ਜਾਇਆ ਗਿਆ ਤੇ ਤਾਂ ਹੀ ਇਹਨਾਂ ਨੇ ਆਪਣੇ ਵੱਲੋਂ ਗੋਲਡੀ ਨੂੰ ਭੇਜਿਆ ਪ੍ਰਧਾਨ ਹੈ ਬਈ ਜਲੇ ਤਾਂ ਸਾਰਿਆਂ ਦੀ ਨੁਮਾਇੰਦਗੀ ਲਈ ਬਾਅਦ ਇਹ ਕੋਈ ਗੱਲ ਨਹੀਂ ਬਾੜੀ-ਮੋਟੀ ਗੱ ਸਾਰੇ ਇਸ ਵਕਤ ਇਹ ਨਹੀਂ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ ਇਸ ਵਕਤ ਤਾਂ ਇਹ ਹੈ ਕਿ ਤੁਸੀਂ ਕਿਹੜਾ ਬੰਦਾ ਚੁਣ ਕੇ ਭੇਜਦੇ ਹੋ ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਵੀ ਤਲੀ ਧਰੀ ਤੇ ਫਿਰਦੇ ਆ ਸਾਰੇ ਵਰਗ ਔਖੇ ਨੇ ਸਾਰੇ ਲੋਕ ਔਖੇ ਨੇ ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜ਼ੀ ਲਾ ਕੇ ਲੜੇ ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ ਸਾਰੇ ਪੰਜਾਬ ਨੇ ਦੇਖਿਆ ਸਖਪਾਲ ਖੈਰਾ ਪਬਲਿਕ ਮੁੱਦਿਆਂ ਤੇ ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜ਼ੀ ਲਾ ਕੇ ਲੜਿਆ ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਹੋਏ ਆ ਜਿਤਾਉਣ ਵਾਸਤੇ ਸ਼ਾਨਦਾਰ ਜਿੱਤ ਹੋਈ ਹੈ ਦੇਖੋ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਇੱਕ ਸਧਾਰਨ ਸਟੂਡੈਂਟ ਸੀ ਉਹ ਆਉਂਦਾ ਹੋਇਆ ਉਹਨੂੰ ਹਰ ਬਾਰ ਇੱਕ ਵਾਰ ਨਹੀਂ ਦੋ ਵਾਰ ਨਹੀਂ ਕਈ ਵਾਰ ਤਿੰਨ ਚਾਰ ਵਾਰ ਉਹਨਾਂ ਮਾਣ ਸਤਿਕਾਰ ਕੀਤਾ ਬਹੁਤ ਸਾਰੇ ਲੋਕ ਮੰਗਦੇ ਠਿੱਕ ਮੰਗਣਾ ਹੱਕ ਹੈ ਲੇਕਿਨ ਜੇ ਇਸ ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ ਦੀ ਲੋਕ ਸਭਾ ਲੋਕ ਸਭਾ ਹਾਈ ਕਮਾਂਡ ਨੇ ਆਪਣੀ ਪਾਰਟੀ ਸਮਝ ਕੇ ਚੁਣੀ ਹੁੰਦੀ ਹੈ ਉਹ ਜਿਹਨੂੰ ਚੁਣ ਲੈਂਦੇ ਨੇ ਉੱਥੇ ਜ਼ਿਆਦਾ ਉਹਨਾਂ ਦੀ ਚੱਲਦੀ ਹੁੰਦੀ ਹੈ ਉਸ ਤੋਂ ਬਾਅਦ ਇੱਕ ਟਿਕਟ ਪਿੱਛੇ ਰੋਸਨਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ ਲੇਕਿਨ ਉਹਨਾਂ ਨੇ ਜੇ ਬੋਲਦੇ ਨੇ ਕਿਹਾ ਸੀਗਾ ਮੈਂ ਜਿਵੇਂ ਸਪੀਚ ਵਿੱਚ ਵੀ ਕਿਹਾ ਹੈ ਕਿ ਮੈਂ ਕਾਂਗਰਸ ਪਾਰਟੀ ਚਾ ਉਹਨਾਂ ਦੀ ਪਤਨੀ ਨੇ ਵੀ ਸਾਡੀ ਬੀਬੀ ਹੈ ਬੱਚੀ ਹੈ ਨਾਰੇ ਲਾਏ ਖੈਰਾਜੀ ਦੇ ਲਾਏ ਪਾਰਟੀ ਦੇ ਲਾਏ ਇਹ ਵਿਸ਼ਵਾਸ ਤਾਂ ਆਇਆ ਲੋਕਾਂ ਨੂੰ ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖੈਰਾਜੀ ਨੇ ਆਪਣਾ ਕਿ ਦੂਜੀ ਵਾਰ ਵੀ ਕਿਹਾ ਮੈਂ ਮਦਦ ਕਰੂੰਗਾ ਆ ਕੇ ਜਿਹੜਾ ਬੰਦਾ ਕਹੇ ਕਿ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਤਾਂ ਲੋਕ ਉਹਦੇ ਤੇ ਇਤਵਾਰ ਨਹੀਂ ਕਰਦੇ ਸਾਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ ਜਿਹੜੀ ਪਾਰਟੀ 'ਚ ਗਏ ਨੇ ਉਹਨਾਂ ਤਾਂ ਇਹ ਕੰਮ ਕਰਨ ਵਾਲਿਆਂ ਨੂੰ ਤਾਂ ਟਿਕਟਾਂ ਨਹੀਂ ਦਿੱਤੀਆਂ ਇਸ ਕਰਕੇ ਮੰਤ ਭੱਗ ਹੈ ਮੈਂ ਇਸ ਤੋਂ ਬਾਅਦ ਕੁਝ ਨਹੀਂ ਕਹਿਣਾ ਚਾਹੁੰਦੀ ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੀ ਉਹਨਾਂ ਦੇ ਸਮੇਂ ਦੇ ਵਿੱਚ ਟਿਕਟ ਬਦਲੀ ਜਾਂਦੀ ਹੈ ਜਾਂ ਦਲਬੀਰ ਸਿੰਘ ਗੋਲਦੀ ਨੇ ਦਿੱਤੀ ਜਾਂਦੀ ਹੈ ਤਾਂ ਇੱਕ ਲੜਾਈ ਤਾਂ ਬਖਰੀ ਤਰੀਕੇ ਦੀ ਵਜ੍ਹਾ ਇਹ ਕੋ ਕਾਂਗਰਸ ਦੇ ਸਾਹਮਣੇ ਜੋ ਮਰਜ਼ੀ ਹੋ ਜਾਵੇ ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੰਮ ਮੰਗ ਇੱਕ ਜੁੱਟ ਖੜੀ ਹੈ ਕੌਣ ਆਉਂਦਾ ਕੌਣ ਜਾਂਦਾ ਸਾਡੂ ਸਾਡਾ ਨਜ਼ਰ ਦੇ ਵਿੱਚ ਕੋਈ ਚੀਜ਼ ਹੈਗੀ ਸਾਰੇ ਹੈ ਲਹਿਰਾ ਗਾਗਾ ਦੇ ਕਈ ਆਗੂਆਂ ਨੇ ਜਿਵੇਂ ਦੂਜੇ ਦੋ ਪ੍ਰੋਗਰਾਮ ਰੱਖੇ ਗਏ ਸੀ ਤੁਸੀਂ ਰੱਖਿਆ ਸੀਗਾ ਉਧਰ ਦੂਜੇ ਪਾਸੇ ਰੱਖਿਆ ਗਏ ਸੀ ਵੀਰ ਸਿੰਘ ਗੋਲਡੀ ਪਹੁੰਚੇ ਸੀਗੇ ਕਿਵੇਂ ਦੇਖਦੇ ਹੋ ਕਿ ਉਹ ਵੀ ਅੱਖ ਨਾਲ ਜਾਣ ਇਹਦੇ ਵਿੱਚ ਕੀ ਗੱਲ ਹੈ ਕੋਈ ਗੱਲ ਨਹੀਂ ਸਾਡੇ ਬੱਚਿਆਂ 'ਚ ਕਿਤੇ ਵੀ ਰੱਖ ਲੈਣ ਅੱਜ ਵੀ ਰੱਖਿਆ ਹੋਇਆ ਸੀਗਾ ਲੇਕਿਨ ਉਸ ਥਾਂ ਤੇ ਕਿਉਂਕਿ ਟਾਈਮ ਦਾ ਦੱਸਿਆ ਨਹੀਂ ਸੀ ਗਿਆ ਪਹਿਲਾਂ ਪ੍ਰੋਗਰਾਮ ਦੀ ਅਪਰੂਵਲ ਨਹੀਂ ਸੀ ਹੋਈ ਨਹੀਂ ਜਾਇਆ ਗਿਆ ਤੇ ਤਾਂ ਹੀ ਇਹਨਾਂ ਨੇ ਆਪਣੇ ਵੱਲੋਂ ਗੋਲਡੀ ਨੂੰ ਭੇਜਿਆ ਪ੍ਰਧਾਨ ਹੈ ਬਈ ਜਲੇ ਤਾਂ ਸਾਰਿਆਂ ਦੀ ਨਿਮੰਤਰੀ ਲਵਾ ਇਹ ਕੋਈ ਗੱਲ ਨਹੀਂ ਬਾੜੀ-ਮੋਟੀ ਗੱਲਾਂ ਹੁੰਦੀਆਂ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ ਇਸ ਵਕਤ ਤਾਂ ਇਹ ਹੈ ਕਿ ਤੁਸੀਂ ਕਿਹੜਾ ਬੰਦਾ ਚੁਣ ਕੇ ਭੇਜਦੇ ਹੋ ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਦੀ ਤਲੀ ਤੇ ਧਰ ਤੇ ਫਿਰਦੇ ਆ ਸਾਰੇ ਵਰਗ ਔਖੇ ਨੇ ਸਾਰੇ ਲੋਕ ਔਖੇ ਨੇ ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜ਼ੀ ਲਾ ਕੇ ਲੜੇ ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ ਸਾਰੇ ਪੰਜਾਬ ਨੇ ਦੇਖਿਆ ਸਿਕਪਾਲ ਖੈਰਾ ਪাবਲਿਕ ਮੁੱਦਿਆਂ ਤੇ ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜ਼ੀ ਲਾ ਕੇ ਲੜਿਆ ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਬਹਿ ਜਿਤਾਉਣ ਵਾਸਤੇ ਸ਼ਾਨਦਾਰ ਜਿੱਤ ਹੋਣੀ ਹੈ